ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ ਦੁਨੀਆ ਦੁਨੀਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਪੇਂਡੂ ਬਲੌਗਰ। ਤੇ ਅੱਜ ਆਪਾਂ ਲੱਗੇ ਹੋਏ ਹਾਂ ਜੀ ਭਾਂਡੇ ਧੋਣ। ਕੁਛ ਕੁ ਕੱਲ੍ਹ ਬੰਦੇ ਨੇ ਆਪਣੇ ਧੋਤੇ ਸੀਗੇ ਤੇ ਕੁਛ ਕੁ ਅੱਜ ਆਪਾਂ ਧੋਈ ਜਾਂਦੇ ਹਾਂ। ਆਪਾਂ ਬੈਠੇ ਸੀਗੇ ਧੁੱਪ ਸੇਕਣ, ਕਿਉਂਕਿ ਆਪਾਂ ਨੂੰ ਲੱਗ ਰਹੀ ਸੀ ਥੋੜ੍ਹੀ ਥੋੜ੍ਹੀ ਠੰਡ। ਇੱਧਰ ਸੂਰਜ ਦੇਵਤਾ ਜੀ ਵੀ ਮੱਠੇ ਮੱਠੇ ਦਰਸ਼ਨ ਦੇ ਰਹੇ ਨੇ ਤੇ ਹਵਾ ਚੱਲ ਰਹੀ ਠੰਡੀ ਠੰਡੀ ਅੱਜ। ਤੇ ਇੱਧਰ ਸਾਰਾ ਤੁਸੀਂ ਸੈਟਅਪ ਦੇਖ ਸਕਦੇ ਹੋ ਆਪਣਾ। ਤੇ ਇੱਧਰ ਖੇਲ ਦੇ ਵਿੱਚ ਆਪਣੇ ਭਾਂਡੇ ਰੱਖੇ ਹੋਏ ਨੇ ਸਾਰੇ, ਤੇ ਇੱਕ ਸ਼ੈੱਡ ਦੇ ਆਪਣੇ ਧੋਤੇ ਸੀਗੇ ਤੇ ਇੱਕ ਸ਼ੈੱਡ ਦੇ ਧੋ ਰਹੇ। ਤੇ ਇੱਧਰ ਆਪਣੇ ਟਰੈਕਟਰ ਟਰਾਲੀ ਇਹ ਵੀ ਧੋਤੇ ਸੀ ਅੱਜ, ਕਿਉਂਕਿ ਰੇਹ ਵਗੈਰਾ ਕੱਢਿਆ ਸੀ ਤੇ ਇਹ ਖਰਾਬ ਹੋਏ ਪਏ ਸੀ ਕਾਫੀ, ਤਾਂ ਕਰਕੇ ਇਹਨਾਂ ਦੇ ਪਾਣੀ ਵਗੈਰਾ ਮਾਰਤਾ ਅੱਜ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਟਰਾਲੀ ਨੂੰ ਆਪਾਂ ਰੰਗ ਕਰਾਤਾ ਸੀਗਾ ਪਿਛਲੇ ਸਾਲ। ਤੇ ਬਾਕੀ ਸਾਂਭ ਸਫਾਈ ਨਾਲ ਹੀ ਸੰਦ ਬਚਦੇ ਆ ਜੀ। ਆਹ ਦੇਖੋ, ਚੰਗੀ ਤਰ੍ਹਾਂ ਧੋਤੀ ਗਈ ਅਜੇ। ਤੇ ਇੱਧਰ ਸਾਰੇ ਭਾਂਡੇ ਪਾਏ ਪਏ ਨੇ ਆਪਣੇ ਖੇਲ 'ਚ, ਆਪਾਂ ਵੱਡੀ ਖੇਲ ਦੇ ਵਿੱਚ ਹੀ ਸੁੱਟ ਲੈਣੇ ਨੇ ਸਾਰੇ। ਤੇ ਆਹ ਦੇਖੋ ਜੀ। ਆਓ ਜੀ, ਤੁਹਾਨੂੰ ਆਪਾਂ ਅੰਦਰੋਂ ਸ਼ੈੱਡ ਦਿਖਾਉਣੇ ਸਾਰਾ ਆਪਣਾ। ਤੇ ਸ਼ੈੱਡ ਆਪਣਾ ਸਾਰਾ ਕਲੀਅਰ ਕਰਤਾ ਜੀ, ਤੇ ਰੇਹ ਵਗੈਰਾ ਚੱਕ ਕੇ ਝਾੜੂ ਵਗੈਰਾ ਲਾਤਾ ਜੀ। ਜਿਹੜੀ ਆਪਣੀ ਪਹਿਲੀ ਪ੍ਰੈਫਰੈਂਸ ਰਹਿੰਦੀ ਹੁੰਦੀ ਹੈ ਜੀ, ਉਹ ਆਪਣਾ ਜਿੱਦਣ ਆਪਣੇ ਬੱਚੇ ਨਿਕਲਦੇ ਨਾਲ ਦੀ ਨਾਲ ਆਪਾਂ ਰੇਹ ਇਕੱਠਾ ਕਰਕੇ ਤੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਸਾਰਾ ਆਪਾਂ ਇਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਆਪਣੇ ਸ਼ੈੱਡ ਨੂੰ ਵੱਧ ਤੋਂ ਵੱਧ ਹਵਾ ਲੱਗ ਸਕੇ ਤੇ ਧੁੱਪ ਲੱਗ ਸਕੇ। ਪੱਲੀਆਂ ਆਪਾਂ ਇਸ ਲਈ ਬੰਦ ਕਰੀਆਂ ਹੋਈਆਂ ਨੇਗੀਆਂ ਕਿਉਂਕਿ ਬਾਹਰ ਜਿਹੜਾ ਵੈਦਰ ਸੀਗਾ ਉਹ ਥੋੜ੍ਹਾ ਜਿਹਾ ਖਰਾਬ ਹੋਇਆ ਸੀਗਾ, ਤੇ ਉਹਦੇ ਨਾਲ ਫਿਰ ਕਈ ਵਾਰ ਵਾਸ਼ੜ ਨਾਲ ਨਾ ਇਹ ਅੰਦਰੋਂ ਸ਼ੈੱਡ ਗਿੱਲਾ ਹੋ ਜਾਂਦਾ ਗਾ। ਇਹ ਤੁਸੀਂ ਵੀ ਬਸ ਜੋ ਵੀ ਆਪਣੇ ਨਵੇਂ ਵੀਰ ਨੇਗੇ, ਜਦੋਂ ਵੀ ਤੁਹਾਡਾ ਸ਼ੈੱਡ ਖਾਲੀ ਹੁੰਦਾ, ਨਾਲ ਦੀ ਨਾਲ ਇੱਕ ਦੋ ਦਿਨਾਂ ਦੇ ਵਿੱਚ ਆਪਣਾ ਪ੍ਰੋਪਰ ਸ਼ੈੱਡ ਇਹ ਸਾਫ਼ ਕਰ ਦਿਓ, ਰੇਹ ਵਗੈਰਾ ਕੱਢ ਕੇ, ਝਾੜੂ ਵਗੈਰਾ ਲਾ ਕੇ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨੂੰ ਹਵਾ ਲਵਾ ਦਿਓ ਪੂਰੀ, ਤਾਂ ਕਿ ਜਦੋਂ ਤੱਕ ਬੱਚਾ ਆਉਣਾ ਤੁਹਾਡਾ ਪ੍ਰੋਪਰ ਸੁੱਕ ਜੇ ਤੁਹਾਡਾ ਸ਼ੈੱਡ। ਤੇ ਆਹ ਆਪਾਂ ਹੁਣ ਆਪਣੇ ਭਾਂਡੇ ਵਗੈਰਾ ਅੰਦਰ ਰੱਖੀ ਜਾਂਦੇ ਹੈਗੇ। ਤੇ ਹੁਣ ਇਹਦੀ ਵਿੱਚ ਉਸ ਤੋਂ ਬਾਅਦ ਮਾਰਨੀ ਹੈਗੀ ਆਪਣੇ ਸਪਰੇਅ ਜੀ। ਇਹ ਇਸ ਵਾਰੀ ਨਾ ਕਾਲੇ ਜਿਹੇ ਭੂੰਡ ਬਹੁਤ ਜ਼ਿਆਦਾ ਸੀਗੇ, ਤਾਂ ਦੇਖਾਂਗੇ ਇਸ ਵਾਰੀ ਆਪਾਂ ਦੋ ਵਾਰੀ ਕੋਸ਼ਿਸ਼ ਕਰਾਂਗੇ ਸਪਰੇਅ ਮਾਰਨ ਦੀ। ਬਾਕੀ ਸ਼ੈੱਡ ਤੁਸੀਂ ਸਾਰਾ ਪ੍ਰੋਪਰ ਦੇਖ ਸਕਦੇ ਹੋ, ਸਫਾਈ ਵਗੈਰਾ ਸਫਾਈ ਵਗੈਰਾ ਆਪਾਂ ਪੂਰੀ ਬਹੁਤ ਇਹ ਵਧੀਆ ਤਰੀਕੇ ਨਾਲ ਕਰਦੇ ਹੁੰਦੇ ਹੈਗੇ। ਇਹ ਹੁਣ ਇਹ ਤੋਂ ਬਾਅਦ ਇਹਦੇ ਵਿੱਚ ਸਿੱਟਾਂਗੇ ਕਲੀ ਆਪਾਂ ਥੱਲੇ, ਤੇ ਛਿਲਕਾ ਵਸਾਉਣ ਤੋਂ ਪਹਿਲਾਂ। ਛਿਲਕਾ ਇਸ ਵਾਰੀ ਆਪਾਂ ਘੱਟ ਹੀ ਪਾਵਾਂਗੇ, ਕਿਉਂਕਿ ਅੱਗੇ ਜਿਹੜਾ ਹੁਣ ਆਪਣਾ ਟੈਂਪਰੇਚਰ ਆ ਉਹ ਅਪ ਹੋਣ ਲੱਗ ਗਿਆ, ਤਾਂ ਕਿ ਇਹ ਤੁਹਾਨੂੰ ਪਤਾ ਵੀ ਜ਼ਿਆਦਾ ਛਿਲਕਾ ਵੀ ਫਿਰ ਖਰਾਬ ਕਰਦਾ ਗਾ ਗਰਮੀ ਦੇ ਵਿੱਚ। ਇਹ ਬਾਕੀ ਤੁਸੀਂ ਸਾਰਾ ਦੇਖ ਸਕਦੇ ਹੋ, ਇੱਧਰ ਆਪਣੀ ਚਿੱਟੀ ਬੱਲੀ ਲੱਗੀ ਵੀ ਹੈ ਤੇ ਇੱਧਰ ਆਪਣੀ ਲੱਗੀ ਹੋਈ ਨੀਲੀ, ਤੇ ਸਾਹਮਣੇ ਪੱਖੇ ਲੱਗੇ ਹੋਏ ਹੈਗੇ। ਇਹ ਹੈ ਜੀ ਸਾਰਾ ਆਪਣਾ ਖਾਲੀ ਸ਼ੈੱਡ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਤੁਹਾਨੂੰ ਆਪਾਂ ਇਸ ਵਾਰ ਦੇ ਲੋਟ ਦੀ ਜਾਣਕਾਰੀ ਸਾਂਝੀ ਕਰਦੇ ਹੈਗੇ ਵੀ ਕਿਵੇਂ ਰਿਹਾ ਆਪਣਾ ਲੋਟ। ਰਿਹਾ ਜੀ ਬਹੁਤ ਵਧੀਆ। ਇਹ ਤਕਰੀਬਨ ਆਪਣੀ ਸੋਹਣੀ ਐਵਰੇਜ ਪੈ ਗਈ ਸੀ, ਤਕਰੀਬਨ ਚੌਵੀ ਸੌ ਦੇ ਕਰੀਬ ਆਪਣੇ ਛੱਤੀ ਸੈਂਤੀ ਦਿਨ ਦੇ ਕਰੀਬ ਆਪਣਾ ਬੱਚਾ ਉੱਠ ਗਿਆ ਸੀਗਾ ਸਾਰਾ। ਆਪਣਾ ਗਲੈਂਕੋ ਦਾ ਮਾਲ ਸੀਗਾ ਜੀ ਸਾਰਾ ਇਹ। ਤਕਰੀਬਨ ਆਪਾਂ ਨੂੰ ਜੀ ਤੇਤੀ ਇਹ ਚੌਂਤੀ ਰੁਪਏ ਦੇ ਕਰੀਬ ਬਰਡ ਦੇ ਪੈਸੇ ਮਿਲ ਗਏ ਆਪਾਂ ਨੂੰ ਜੀ। ਇਹ ਆਪਣੇ ਕੋਲ ਤਕਰੀਬਨ ਹੈਗਾ ਸੀ ਇਸ ਵਾਰੀ ਜਿਹੜਾ ਆਪਣਾ ਬਰਡ ਲਿਫਟ ਹੋਇਆ ਚੌਵੀ ਹਜ਼ਾਰ ਇਹ ਇੱਕ ਸੌ ਦੇ ਨੀਅਰ ਅਬਾਊਟ ਆਪਣਾ ਬਰਡ ਜਿਹੜਾ ਲਿਫਟ ਹੋਇਆ। ਬਾਕੀ ਤੁਸੀਂ ਇਹ ਆਪਣਾ ਹਿਸਾਬ ਕਿਤਾਬ ਲਾ ਲਿਓ ਵੀ ਕਿੰਨਾ ਕੁ ਅਮਾਊਂਟ ਬਣਦੀ ਹੈਗੀ। ਸੋਹਣਾ ਰਿਜ਼ਲਟ ਰਿਹਾ ਜੀ ਆਪਣਾ, ਤੀਸਰਾ ਰਿਜ਼ਲਟ ਸੀਗਾ ਇਹ ਇਹ ਗਲੈਂਕੋ ਦਾ। ਇਹ ਬਹੁਤ ਸੋਹਣੀ ਐਵਰੇਜ ਪਈ ਆ ਤੇ ਸੋਹਣੇ ਬਰਡ ਸੀਗਾ ਤੇ ਤੇ ਮੈਡੀਸਨ ਦਾ ਖਰਚਾ ਵੀ ਇਸ ਵਾਰੀ ਬਹੁਤ ਜ਼ਿਆਦਾ ਘੱਟ ਆਇਆ ਜੀ। ਤੇ ਬਾਕੀ ਤਾਂ ਜੀ ਹੋਰ ਤੁਹਾਡੇ ਨਾਲ ਤੁਸੀਂ ਕਮੈਂਟ ਕਰ ਦਿਓ ਜੀ, ਇਹ ਜੇ ਕੁਛ ਪੁੱਛਣਾ ਹੋਇਆ। ਤੇ ਇੰਨਾ ਕੀ ਤੁਹਾਡੇ ਨਾਲ ਆਪਾਂ ਜਾਣਕਾਰੀ ਸ਼ੇਅਰ ਕਰਨੀ ਸੀ। ਬਾਕੀ ਜੀ ਆਪਣੇ ਕੰਮ ਨਾ ਆਪ ਕਰਿਆ ਕਰੋ। ਇਹ ਜਿੰਨਾ ਤੁਸੀਂ ਜ਼ਿਆਦਾ ਪ੍ਰੈਜ਼ੈਂਟ ਰਹੋਗੇ ਆਪਣੇ ਫਾਰਮ ਦੇ ਵਿੱਚ, ਉਨੀ ਤੁਹਾਡੇ ਰਿਜ਼ਲਟ ਵਧੀਆ ਆਉਣਗੇ। ਇਹ ਇਸ ਲਈ ਜ਼ਰੂਰ ਖੁਦ ਵਰਕ ਕਰਨ ਦੀ ਕੋਸ਼ਿਸ਼ ਕਰਿਆ ਕਰੋ ਆਪਣੀ ਨਾ। ਇਹ ਵੈਸੇ ਤਾਂ ਆਪਣੀ ਡਿਊਟੀ ਹੁੰਦੀ, ਜਦੋਂ ਆਪਣਾ ਬੰਦਾ ਰੱਖਿਆ ਹੁੰਦਾ ਹੈਗਾ, ਇਹ ਵੀ ਆਪਣੀ ਡਿਊਟੀ ਪ੍ਰੋਪਰ ਕਰਿਆ ਕਰੋ ਜਿੰਨਾ ਟਾਈਮ ਤੁਸੀਂ ਹੁੰਦੇ ਹੋ ਸ਼ੈੱਡ ਦੇ ਵਿੱਚ। ਆਪਣੇ ਨਾ ਬੰਦੇ ਨੂੰ ਕੋਈ ਨਾ ਕੋਈ ਚੀਜ਼ ਪ੍ਰੋਪਰ ਧਿਆਨ ਰੱਖ ਕੇ ਉਹਨੂੰ ਦੱਸਦੇ ਰਿਹਾ ਕਰੋ, ਤਾਂ ਕਿ ਉਹ ਨਾਲ ਦੀ ਨਾਲ ਜਿਹੜੀ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਹੈਗੀ ਉਹ ਦੂਰ ਕਰਦੇ ਰਹਿਣ ਤੇ ਤੁਸੀਂ ਆਪਣੀ ਵਧੀਆ ਜਿਵੇਂ ਕਹਿੰਦੇ ਇਨਕਮ ਲੈ ਸਕੋ। ਇਹ ਇਹੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀਗੀ ਜੀ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਇਹ ਲਾਈਕ ਕਮੈਂਟ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਅੱਜ ਦੇ ਇੰਨੀ ਕੁ ਜਾਣਕਾਰੀ ਦੇਣੀ ਸੀ ਤੁਹਾਨੂੰ। ਆਪਾਂ ਹੁਣ ਲੱਗੇ ਹਾਂ ਜੀ ਆਪਾਂ ਸਪਰੇਅ ਕਰਨ। ਸਪਰੇਅ 'ਚ ਪਾਇਆ ਆਪਣੇ ਫਰਮਾਲੀਨ ਤੇ ਕਲੋਰੋ। ਤੇ ਆਪਾਂ ਕਰਦੇ ਨੇ ਟਰੈਕਟਰ ਵਾਲੇ ਪੰਪ ਨਾਲ ਸਪਰੇਅ ਤੇ ਉਧਰ ਲੱਗਿਆ ਹੋਇਆ ਲక్ష్ਮਣ ਸਪਰੇਅ ਕਰਨ। ਤੇ ਸਪਰੇਅ ਜਿਹੜੀ ਹੁੰਦੀ ਹੈ ਹਾਈ ਪ੍ਰੈਸ਼ਰ ਦੀ ਕਰਿਆ ਕਰੋ, ਤਾਂ ਕਿ ਜਿਹੜੇ ਕੀੜੇ ਮਕੌੜੇ ਵਿੱਚ ਤੁਹਾਡੇ ਇੱਧਰ ਖੱਡਾਂ ਵਗੈਰਾ 'ਚ ਵੜ ਜਾਂਦੇ, ਫੱਟੀ ਵਗੈਰਾ 'ਚ, ਸਾਰੇ ਮਰ ਜਾਣ। ਇਸ ਵਾਰੀ ਕੀੜੇ ਵਗੈਰਾ ਬਹੁਤ ਜ਼ਿਆਦਾ ਸੀਗੇ। ਆਪਾਂ ਨੇ ਪਾਈ ਇਹਦੇ ਵਿੱਚ ਕਲੋਰੋ ਪੰਜ ਸੌ ਪੰਜ ਪੰਜਾਹ ਪਰਸੈਂਟ ਤੇ ਫਰਮਾਲੀਨ। ਇਹ ਹੁੰਦੀਆਂ ਗੈਸ ਵਾਲੀ ਨਹੀਂ ਸਪਰੇਹਾਂ ਜੀ ਇਹ। ਬਾਕੀ ਇਸ ਤੋਂ ਬਾਅਦ ਇੱਕ ਵਾਰੀ ਫਿਰ ਮਾਰ ਦਾਂਗੇ ਜੀ ਆਪਾਂ। ਇਹ ਅੱਜ ਦੀ ਆਪਣੀ ਵੀਡੀਓ ਇੰਨੀ ਕੁ ਸੀ। ਇਹ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਇੱਧਰ ਆਪਣਾ ਚੱਲੀ ਜਾਂਦਾ ਪੰਪ ਜੀ, ਪੰਪ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ।
ਕਿੰਨੇ ਪ੍ਰੈਸ਼ਰ ਤੇ ਚਲਾਉਣੇ ਹੁੰਦੇ ਆਪਾਂ। ਪੰਪ ਚੱਲਦਾ ਹੁੰਦਾ ਜੀ ਆਪਣਾ ਚਾਲੀ ਤੇ, ਇਹ ਤਕਰੀਬਨ ਆਪਾਂ ਢੋਲਾ ਭਰਿਆ ਹੋਇਆ ਫੁੱਲ ਆਪਣਾ। ਇਹਦੇ ਨਾਲ ਹੁਣ ਆਪਾਂ ਚਾਰੋਂ ਸਾਈਡਾਂ ਤੇ ਕਰ ਦਾਂਗੇ ਜੀ, ਦੋ ਉਹਨਾਂ ਤੇ ਇੱਧਰ ਤੇ ਦੋਨਾਂ ਤੇ ਇੱਧਰ। ਮੌਸਮ ਤੁਸੀਂ ਦੇਖ ਸਕਦੇ ਹੋ ਜੀ, ਤੇ ਮੌਸਮ ਦੁਬਾਰੇ ਫੇਰ ਖਰਾਬ ਹੋਣ ਦੀ ਸੰਭਾਵਨਾ ਜੀ ਬਣੀ ਪਈ ਆ। ਇਹ ਤਾਂ ਠੀਕ ਖੜੀ ਆ ਜੀ, ਗੁੱਲੀ ਡੰਡਾ ਕਾਫੀ ਹੋਇਆ ਪਿਆ ਹੈਗਾ। ਤੇ ਉਧਰ ਕਈ ਜਗ੍ਹਾ ਤੇ ਗੇੜਾ ਜੀ ਖਾ ਗਈ ਕਣਕ। ਉਹ ਸਾਹਮਣੇ ਇੱਕ ਤਾਂ ਉਹ ਮੇ ਵੀ ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਉੱਥੇ ਗੇੜਾ ਜਿਹਾ ਖਾ ਗਈ ਕਣਕ ਆਪਣੀ। ਬਾਕੀ ਠੀਕ ਆ ਲਗਭਗ ਜੀ, ਬਾਕੀ ਮਾਲਕ ਦੀ ਮਿਹਰ ਚਾਹੀਦੀ ਆ। ਤੇ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਆਦਾਬ, ਜਿਉਂਦੇ ਵਸਦੇ ਰਹੋ। ਤੇ thank you ਜਿਹੜੇ ਜਿਹੜੇ ਆਪਣੇ ਵੀਰ ਵੀਡੀਓ ਦੇਖਦੇ ਹੈਗੇ, ਚੈਨਲ ਨੂੰ ਆਪਣਾ ਸਪੋਰਟ ਕਰਦੇ ਹੈਗੇ, ਸ਼ੁਕਰੀਆ ਜੀ।